ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕੀ ਹਾਲ ਚਾਲ ਆ ਸਭ ਦਾ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਕੱਲ ਤੋਂ ਤੁਹਾਡੀ ਡਾਕੂਮੈਂਟ ਸਕਰੂਟਨੀ ਜਿਹੜੀ ਉਹ ਸ਼ੁਰੂ ਆ, ਠੀਕ ਹੈ। 28 ਤਰੀਕ ਹੋ ਗਈ ਹੈ, ਕੱਲ 29 ਤਰੀਕ ਆ ਤੇ ਉਮੀਦ ਕਰਾਂ ਤੁਹਾਡੇ ਜਿਹੜੇ ਸਾਰੇ ਡਾਕੂਮੈਂਟ ਉਹ ਕੰਪਲੀਟ ਹੋਣਗੇ। ਬਟ ਅੱਜ ਮੈਂ ਇੱਕ ਟੌਪਿਕ ਤੇ ਗੱਲ ਕਰ ਰਿਹਾ ਵੀ ਕਾਫੀ ਸਾਰੇ ਜਿਹੜੇ ਮੈਨੂੰ ਮੁੰਡੇ ਕੁੜੀਆਂ ਹੈਗੀਆਂ, ਉਹ ਮੈਨੂੰ ਕਾਲ ਮੈਸੇਜ ਕਰ ਰਹੇ ਨੇ ਕਿ ਸਾਡੇ ਜਿਹੜੇ ਫਾਰਮ ਦੇ ਵਿੱਚ ਸਾਥੋਂ ਆਹ ਮਿਸਟੇਕ ਹੋ ਗਈ ਆ। ਕਈ ਤਾਂ ਮਿਸਟੇਕ ਇਹ ਹੈ ਵੀ ਚਲੋ ਡਿਸਟ੍ਰਿਕਟ ਕੇਡਰ ਦੀ ਜਗ੍ਹਾ ਆਰਮਡ ਕੇਡਰ ਭਰਿਆ ਗਿਆ, ਚਲੋ ਉਹ ਔਨ the spot ਤੁਹਾਡਾ ਰਿਕੁਐਸਟ ਕਰਕੇ ਮੈਂ ਜਿੱਦਾਂ ਕਿਹਾ ਸੀਗਾ ਉਹ ਸੋਲਵ ਹੋ ਜਾਊਗਾ। ਕਈ ਜਿਹੜੀਆਂ ਤੁਸੀਂ ਗਲਤੀਆਂ ਕੀਤੀਆਂ ਨਾ, ਉਹ ਮੇਜਰ ਗਲਤੀਆਂ ਕੀਤੀਆਂ ਜੋ ਕਿ ਮਾਫੀ ਦੇ ਲਾਇਕ ਨਹੀਂ ਹੈਗੀਆਂ, ਠੀਕ ਆ। ਜੇ ਉਹਨਾਂ ਨੂੰ ਮਤਲਬ ਕਿ ਤੁਸੀਂ ਸਮਝੋ ਧਿਆਨ ਨਾਲ ਤਾਂ ਉਹ ਬਹੁਤ ਵੱਡੀ ਮਿਸਟੇਕ ਆ, ਠੀਕ ਆ। ਹੁਣ ਤੁਸੀਂ ਰਿਕੁਐਸਟ ਤਾਂ ਕਰ ਰਹੇ ਹੋ ਵੀ ਇਹਦਾ ਕੀ ਹੱਲ ਆ ਜੀ, ਕੀ ਸੋਲੂਸ਼ਨ ਆ, ਬਟ ਮੈਂ ਸਭ ਤੋਂ ਵੱਡਾ ਸੋਲੂਸ਼ਨ ਇਹੀ ਮੰਨਦਾ ਇਹਦਾ ਵੀ ਤੁਸੀਂ ਭਰਨ ਵੇਲੇ ਜਦੋਂ ਤੁਸੀਂ ਮਤਲਬ ਕਿ ਫਿਲ ਕੀਤਾ, ਫਾਰਮ ਫਿਲ ਕੀਤਾ, ਉਦੋਂ ਧਿਆਨ ਕਿਉਂ ਨਹੀਂ ਰੱਖਿਆ ਤੁਸੀਂ? ਠੀਕ ਆ, ਵੀ ਤੁਸੀਂ ਜਦੋਂ ਫਾਰਮ ਫਿਲ ਕੀਤਾ, ਤੁਸੀਂ ਇਹ ਸੋਚ ਕੇ ਨਹੀਂ ਫਿਲ ਕੀਤਾ ਸੀ ਵੀ ਅਸੀਂ ਸਿਲੈਕਸ਼ਨ ਲੈ ਲਈ ਆ, ਇੱਕ ਸੀਟ ਸਾਡੀ ਪੱਕੀ ਆ, ਠੀਕ ਆ। ਮੈਂ ਆਪਣੀ ਗੱਲ ਕਰਦਾ ਵੀ ਜਦੋਂ ਮੈਂ ਕੋਈ ਵੀ ਫਾਰਮ ਫਿਲ ਕਰਦਾ ਸੀ ਨਾ, ਤੇ ਮੈਂ ਹਰ ਇੱਕ ਡਾਕੂਮੈਂਟ ਦਾ ਮਤਲਬ ਕਿ ਪ੍ਰੋਪਰ ਉਹਨੂੰ ਚੈੱਕ ਕਰਕੇ ਉਹਦਾ ਮਤਲਬ ਜੋ ਵੀ ਹਨਾ ਵੀ ਕਿਹੜੇ ਸਾਲ ਦੇ ਵਿੱਚ ਮੈਂ 10th ਕੀਤੀ ਆ, ਉਹਦੇ ਕਿੰਨੇ ਨੰਬਰ ਬਣਦੇ ਨੇ, ਠੀਕ ਆ, ਕਿੰਨੇ ਮਤਲਬ ਕਿ ਆਪਣੇ ਮੈਕਸਿਮਮ ਮਾਰਕਸ ਸੀਗੇ, ਕਿੰਨੇ ਆਬਟੇਨਸ ਮਾਰਕਸ ਸੀ, ਠੀਕ ਆ। ਉਹ ਮੈਂ ਸਾਰੇ ਮਤਲਬ ਪ੍ਰੋਪਰ ਉਹਨੂੰ ਦੇਖ ਕੇ ਹਰ ਇੱਕ ਚੀਜ਼ ਮਤਲਬ ਕ੍ਰਾਸ ਚੈਕਿੰਗ, ਮਤਲਬ ਮੈਂ ਤਿੰਨ ਤਿੰਨ ਚਾਰ ਚਾਰ ਵਾਰ ਚੈੱਕ ਕਰਦਾ ਸੀਗਾ ਵੀ ਯਾਰ ਕੋਈ ਡਾਕੂਮੈਂਟ ਦਾ ਕੋਈ ਅੱਖਰ, ਕੋਈ ਜਾਂ ਕੋਈ ਪਿੰਨ ਕੋਡ, ਕੋਈ ਸਾਲ ਮੈਂ ਗਲਤ ਤਾਂ ਨਹੀਂ ਫਿਲ ਕਰਤਾ। ਬੜੀਆਂ ਮਿਸਟੇਕ ਤੁਹਾਡੀਆਂ ਇਦਾਂ ਦੀਆਂ ਆ ਰਹੀਆਂ ਕਿ ਤੁਸੀਂ ਆਪਣੇ ਪਿੰਡ ਦਾ ਨਾਮ ਗਲਤ ਪਾਤਾ, ਤੁਹਾਡੇ ਆਧਾਰ ਕਾਰਡ ਤੇ ਤੁਹਾਡੇ ਸਰਟੀਫਿਕੇਟ ਤੇ ਹੋਰ ਆ, ਬਟ ਤੁਸੀਂ ਭਰਨ ਲੱਗੇ ਨੇ ਕੁਝ ਹੋਰ ਪਾਤਾ, ਪਿੰਨ ਕੋਡ ਗਲਤ ਪਾਤਾ, ਠੀਕ ਆ। ਤੁਹਾਡਾ SCBC ਦਾ ਕੋਈ ਸਰਟੀਫਿਕੇਟ ਆ, ਉਹਦਾ ਸੀਰੀਅਲ ਨੰਬਰ ਪਾਤਾ, ਠੀਕ ਆ, ਪਾਉਣਾ ਉਹਦਾ ਸਰਟੀਫਿਕੇਟ ਨੰਬਰ ਸੀਗਾ, ਠੀਕ ਆ। ਜਾਂ ਕਈਆਂ ਨੇ ਇਦਾਂ ਕੀਤਾ ਹੋਇਆ ਵੀ ਮਤਲਬ ਕਿ ਆਪਣੇ ਮਦਰ ਫਾਦਰ ਦੇ ਵਿੱਚੋਂ ਸਿੰਘ ਦੀ ਜਗ੍ਹਾ ਮਤਲਬ ਜਾਂ ਡਬਲ ਈ ਦੀ ਜਗ੍ਹਾ ਆਈ ਪਾਤਾ ਜਾਂ ਆਈ ਦੀ ਜਗ੍ਹਾ ਡਬਲ ਈ, ਮਤਲਬ ਜੋ ਵੀ ਮਤਲਬ ਕਿ ਮਤਲਬ ਪ੍ਰੋਬਲਮ ਤੁਹਾਡੀ ਇਹ ਕਾਫੀ ਆ ਰਹੀ ਹੈਗੀ ਆ, ਠੀਕ ਹੈ। ਫਿਰ ਤੁਸੀਂ ਹੁਣ ਮੈਨੂੰ ਪੁੱਛ ਰਹੇ ਹੋ ਵੀ ਅਸੀਂ ਜੀ ਹੁਣ ਚੈੱਕ ਕੀਤਾ ਜੀ, ਆਪਣੇ ਡਾਕੂਮੈਂਟ ਹੁਣ ਚੈੱਕ ਕੀਤੇ ਆ, ਵੀ ਅਸੀਂ ਦੁਬਾਰਾ ਫਾਰਮ ਚੈੱਕ ਕੀਤਾ ਵੀ ਹੁਣ ਕਿਉਂਕਿ ਡਾਕੂਮੈਂਟ ਸਿਕਿਉਰਿਟੀ ਸਿਰ ਤੇ ਆ ਗਈ ਆ, ਆਬਵੀਅਸਲੀ ਗੱਲ ਆ ਕਿ ਤੁਸੀਂ ਹੁਣ ਚੈੱਕ ਕਰੋਗੇ। ਪਰ ਜੋ ਤੁਸੀਂ ਹੁਣ ਚੈੱਕ ਕੀਤਾ ਉਹਦੇ ਵਿੱਚ ਤੁਹਾਡੀਆਂ ਮਿਸਟੇਕਸ ਬਹੁਤ ਨੇ। ਹੁਣ ਤੱਕ ਮੈਨੂੰ ਘੱਟੋ ਘੱਟ 40 ਤੋਂ 50 ਮੁੰਡੇ ਕੁੜੀਆਂ ਦੇ ਕਾਲ, ਮੈਸੇਜ WhatsApp ਤੇ, ਠੀਕ ਆ, ਕਮੈਂਟਸ ਦੇ ਵਿੱਚ, ਟੈਲੀਗ੍ਰਾਮ ਤੇ, ਮਤਲਬ ਬਹੁਤ ਸਾਰੇ ਆ ਰਹੇ ਨੇ। ਤਾਂ ਮੈਂ ਹੁਣ ਤੁਹਾਨੂੰ ਇਹਦਾ ਸੋਲੂਸ਼ਨ ਦੱਸਦਾ ਵੀ ਇਹਦਾ ਸੋਲੂਸ਼ਨ ਕੀ ਹੈ। ਪਹਿਲਾਂ ਮੈਂ ਆਪਦੀ ਭਰਤੀ ਦੀ ਗੱਲ ਕਰਦਾ। ਮੇਰੇ ਨਾਲ ਮੁੰਡਾ, ਮੇਰੇ ਪਿੰਡ ਦਾ ਹੀ ਮੁੰਡਾ ਸੀਗਾ, ਠੀਕ ਆ, ਤੇ ਉਹਨੇ ਮਤਲਬ ਕਿ ਉਹਦੀ ਮਦਰ ਦਾ ਨਾਮ ਉਹਦੇ ਆਧਾਰ ਕਾਰਡ ਤੇ ਹੋਰ ਸੀ, ਉਹਦੇ ਸਰਟੀਫਿਕੇਟਸ ਤੇ ਹੋਰ ਸੀਗਾ, ਠੀਕ ਆ। ਉਹਨੇ ਮਤਲਬ ਫਿਲ ਕੋਈ ਹੋਰ ਕੀਤਾ ਸੀਗਾ, ਬਟ ਉਹਦੇ ਆਧਾਰ ਕਾਰਡ ਤੇ ਜਦੋਂ ਸ਼ੋਅ ਕਰਨਾ ਪਿਆ। ਹੁਣ ਤੁਸੀਂ ਕਈ ਵਾਰੀ ਕਹਿ ਦਿੰਦੇ ਨਾ ਵੀ ਉੱਥੇ ਮਦਰ ਫਾਦਰ ਦੀ ਕਈ ਤੁਹਾਨੂੰ ਸਲਾਹਾਂ ਦੇਣ ਵਾਲੇ ਵੀ ਬਹੁਤ ਹੋਣਗੇ, ਹੈਗੇ ਆ ਕੀ, ਠੀਕ ਆ। ਤੁਸੀਂ ਹੋਰ ਯੂਟਿਊਬਰਸ ਨੂੰ ਵੀ ਮਤਲਬ ਫੋਲੋ ਕਰਦੇ ਆ, ਤੁਹਾਨੂੰ ਮਤਲਬ ਜਾਂ ਕੋਈ ਲੋਕ ਲਾ ਲਓ ਜਾਂ ਕੁਝ ਵੀ ਲਾ ਲਓ, ਤੁਹਾਡੇ ਦੋਸਤ ਮਿੱਤਰ ਹੋ ਗਏ, ਰਿਸ਼ਤੇਦਾਰ ਹੋ ਗਏ, ਬਹੁਤ ਸਲਾਹਾਂ ਦੇਣ ਵਾਲੇ ਹੈਗੇ ਆ, ਠੀਕ ਆ। ਤੇ ਜਾਂ ਤੁਸੀਂ ਉਹਨਾਂ ਦੀ ਸਲਾਹ ਸੁਣ ਲਿਓ ਜਾਂ ਮੇਰੀ ਗੱਲ ਸੁਣ ਲਿਓ।
ਠੀਕ ਆ। ਤੇ ਮੈਂ ਇੱਕ ਗੱਲ ਦੱਸ ਰਿਹਾ ਸੀ, ਮੇਰੇ ਦੋਸਤ ਦੇ ਨਾ ਮਤਲਬ ਕਿ ਇਦਾਂ ਕਰਕੇ ਉਹਨੇ ਵੀ ਉਹਦੀ ਸਰਟੀਫਿਕੇਟਸ ਤੇ ਹੋਰ ਨਾਮ ਸੀਗਾ, ਬਟ ਉਹਦੇ ਆਧਾਰ ਕਾਰਡ ਦੀ ਮੰਮੀ ਤੇ ਬਿਲਕੁਲ ਡਿਫਰੈਂਸ, ਨਾ ਕੋਈ ਡਬਲ ਈ ਦਾ ਫਰਕ, ਨਾ ਆਈ ਦਾ ਫਰਕ, ਉਹ ਤੇ ਕੁਝ ਹੋਰ ਨਾਮ ਹੀ ਹੋਰ ਸੀਗਾ, ਉਹ ਤੇ ਨਾਮ ਹੋਰ ਸੀ। ਜਿੱਦਾਂ ਕਿ ਆਪਾਂ ਘਰੇ ਰੱਖ ਲੈਂਦੇ ਹਾਂ ਹਨਾ, ਜਿੱਦਾਂ ਮਤਲਬ ਕਿ ਆਪਣੇ ਫਾਦਰ ਸਾਹਿਬ ਹਨਾ, ਆਪਣੀ ਮੰਮੀ ਦੇ ਨਾਮ, ਮਤਲਬ ਜਿੱਦਾਂ ਕਹਿ ਸਕਦੇ ਹਾਂ ਵੀ ਸਹੁਰਿਆਂ ਦੇ ਹੋਰ ਨਾਮ ਚੱਲਦਾ ਜੀ ਤੇ ਪੇਕਿਆਂ ਦਾ ਨਾਮ ਹੋਰ ਆ ਜੀ, ਠੀਕ ਆ। ਉਹ ਇਦਾਂ ਕਰਕੇ ਹੋਇਆ। ਫਿਰ ਉਹਨੂੰ ਮਤਲਬ ਕਿ ਜਦੋਂ ਡਾਕੂਮੈਂਟ ਸਕਰੂਟਨੀ ਕਰਾਉਣ ਗਿਆ ਤੇ ਓਬਵੀਅਸਲੀ ਗੱਲ ਆ ਕਿ ਪੰਗਾ ਪੈਣਾ ਹੀ ਸੀਗਾ, ਠੀਕ ਆ। ਉੱਥੇ ਫਿਰ ਮਤਲਬ ਕਿ ਉਹਨੂੰ ਔਨ the spot affidavit ਬਣਵਾਉਣਾ ਪਿਆ। ਉਹਨੂੰ ਕਹਿੰਦੇ ਵੀ ਤੂੰ ਐਫੀਡੇਵਿਟ ਬਣਵਾ ਕੇ ਲੈ ਕੇ ਆ, ਵੀ ਮਤਲਬ ਕਿ ਵੀ ਮੇਰੀ ਮਦਰ ਦਾ ਨਾਮ ਇਹ ਆ ਜੀ, ਮਤਲਬ ਕਿ ਇਹ ਤੇ ਆਧਾਰ ਕਾਰਡ ਦੇ ਨਾਮ ਇਹ ਆ, ਠੀਕ ਆ, ਤੇ ਬਟ ਮਤਲਬ ਕਿ ਵੀ ਇਹਦਾ ਜਿਹੜਾ ਜੋ ਵੀ ਹੈਗਾ ਉਹ ਮੇਰੇ ਡਾਕੂਮੈਂਟ ਦੇ ਅਨੁਸਾਰ ਉਹ ਸੈੱਟ ਕੀਤਾ ਜਾਵੇ, ਠੀਕ ਆ। ਤੇ ਬਟ ਗੱਲ ਤਾਂ ਉਹ ਤਾਂ ਹੋ ਗਈ ਨਾ, ਜਿਵੇਂ ਕਹਿ ਸਕਦੇ ਆ ਵੀ ਅਲੱਗ-ਅਲੱਗ ਨੇਮ ਦੀ ਸਿਚੁਏਸ਼ਨ, ਤੁਹਾਡੇ ਮਤਲਬ ਕਿ ਸਿਰਫ ਇੱਕ ਅੱਧੇ ਅੱਖਰ ਦੀ ਗਲਤੀ ਕਰਕੇ ਤੁਹਾਨੂੰ ਡਿਸਕੁਆਲੀਫਾਈ ਕਰ ਦੇਣ, ਕੋਈ ਫਾਇਦਾ ਨਹੀਂ ਇਸ ਚੀਜ਼ ਦਾ, ਠੀਕ ਆ। ਸੋ ਮੈਂ ਬੇਨਤੀ ਕਰਦਾ ਤੁਹਾਡੇ ਅੱਗੇ ਵੀ ਜਾਂ ਤਾਂ ਤੁਸੀਂ ਐਫੀਡੇਵਿਟ ਬਣਵਾ ਲਓ ਰਿਸਕ ਫ੍ਰੀ, ਮਤਲਬ ਆਪਦੀ ਸੇਫ ਸਾਈਡ ਲਈ, ਕਿਉਂਕਿ ਜੇ ਤੁਸੀਂ ਐਫੀਡੇਵਿਟ ਨਾ ਬਣਵਾਇਆ ਤੁਹਾਨੂੰ ਔਨ the spot ਕਹਿਣਗੇ। ਉਹ ਮੁੰਡੇ ਨੂੰ ਵੀ ਔਨ the spot ਕਿਹਾ ਸੀਗਾ ਵੀ ਜਾ ਡਾਕੂਮੈਂਟ ਦੀ ਮਤਲਬ ਕਿ ਜਿਹੜੀ ਦੀ ਬਣਵਾ ਕੇ ਲੈ ਕੇ ਆ, ਨੋਟਰੀ ਤੋਂ ਸਾਈਨ ਕਰਵਾ ਕੇ ਲੈ ਕੇ ਆ, ਠੀਕ ਆ। ਉਹ ਐਫੀਡੇਵਿਟ ਕਿਵੇਂ ਬਣੂਗਾ ਉਹ ਤੋਂ ਤੁਸੀਂ ਧਿਆਨ ਨਾਲ ਸੁਣ ਲਓ, ਕਿਉਂਕਿ ਮੈਨੂੰ ਸਾਰੇ ਜਣੇ ਕਾਲਸ ਕਰ ਰਹੇ ਨੇ ਵੀ ਅਸੀਂ ਐਫੀਡੇਵਿਟ ਕਿਵੇਂ ਬਣਵਾਈਏ, ਕਿੱਦਾਂ ਬਣਦਾ ਜੀ, ਕਿੱਥੋਂ ਬਣੂਗਾ, ਕੀ ਮਤਲਬ ਕੀ ਪ੍ਰੋਸੀਜਰ ਹੈ ਇਹਦਾ। ਤੇ ਤੁਸੀਂ ਜੋ ਵੀ ਤੁਹਾਡੀ ਪ੍ਰੋਬਲਮ ਹੈਗੀ ਹੈ, ਜਾ ਕੇ ਮਤਲਬ ਕੋਰਟ ਦੇ ਵਿੱਚ ਜਾਓ, ਜਿੱਦਾਂ ਆਪਣਾ ਜਿਵੇਂ ਕਹਿ ਸਕਦੇ ਹਾਂ ਆਪਣਾ ਹੁੰਦੇ ਨਹੀਂ ਬੈਠੇ ਹੁੰਦੇ ਟਾਈਪਿਸਟ ਬੈਠੇ ਹੁੰਦੇ ਕਚਹਿਰੀਆਂ ਦੇ ਵਿੱਚ, ਟਾਈਪਿਸਟ ਨੂੰ ਜਾ ਕੇ ਆਪਦੀ ਪ੍ਰੋਬਲਮ ਦੱਸੋ ਵੀ ਮੇਰੀ। ਹੁਣ ਸੁਣ ਲਿਓ ਧਿਆਨ ਨਾਲ ਇਹ ਗੱਲ, ਮੈਂ ਤੁਹਾਨੂੰ ਗੱਲ ਸਮਝਾ ਰਿਹਾ ਸ਼ਾਰਟ ਦੇ ਵਿੱਚ, ਥੋੜਾ ਜਿਹਾ ਸਮਝ ਲਿਓ ਧਿਆਨ ਨਾਲ ਵੀ ਮੈਂ ਕਹਿਣਾ ਕੀ ਚਾਹ ਰਿਹਾ। ਜੋ ਤੁਹਾਡੀ ਪ੍ਰੋਬਲਮ ਆ, ਠੀਕ ਆ, ਜਿਵੇਂ ਸਵੈ ਘੋਸ਼ਣਾ ਪੱਤਰ ਹੁੰਦਾ ਨਾ ਆਪਣਾ ਐਫੀਡੇਵਿਟ, ਸਵੈ ਘੋਸ਼ਣਾ ਪੱਤਰ ਪੰਜਾਬੀ 'ਚ, ਜਿੱਦਾਂ ਕਿ ਕਈ ਹੁਣ ਐਫੀਡੇਵਿਟ ਮੈਂ ਕਈ ਨੂੰ ਸਮਝਾਇਆ, ਉਹ ਕਹਿੰਦੇ ਉਹ ਕੀ ਹੁੰਦਾ ਜੀ ਸਵੈ ਘੋਸ਼ਣਾ ਪੱਤਰ। ਸਵੈ ਘੋਸ਼ਣਾ ਪੱਤਰ ਦੇ ਵਿੱਚ ਤੁਸੀਂ ਇਹ ਲਿਖਾਉਣਾ ਕਿ ਮੈਂ ਫਲਾਨਾ ਸਿੰਘ, ਮੇਰੇ ਫਾਦਰ ਦਾ ਨਾਮ ਇਹ ਆ ਜੀ, ਮੈਂ ਇੱਥੋਂ ਵਸਨੀਕ ਹਾਂ, ਠੀਕ ਆ ਜੀ, ਤੇ ਮੈਂ 2024 ਦੀ ਜਿਹੜੀ ਮਤਲਬ ਕਿ ਪੰਜਾਬ ਪੁਲਿਸ ਭਰਤੀ ਦੇ ਵਿੱਚ ਸਿਪਾਹੀ ਦਾ ਜਿਹੜਾ ਮਤਲਬ ਕਿ ਉਹ ਫਾਰਮ ਫਿਲ ਕੀਤਾ ਸੀਗਾ, ਠੀਕ ਆ, ਜਿਹਦੇ ਵਿੱਚ ਮਤਲਬ ਕਿ ਮੇਰੀ ਆਹ ਮਿਸਟੇਕ ਆ, ਕਿਉਂਕਿ ਸਾਰਿਆਂ ਦੀ ਅਲੱਗ-ਅਲੱਗ ਮਿਸਟੇਕ ਆ, ਠੀਕ ਆ। ਮਤਲਬ ਮੇਰੇ ਡਾਕੂਮੈਂਟ ਦੇ ਅਨੁਸਾਰ ਵੀ ਆਹ ਚੀਜ਼ ਸਹੀ ਆ, ਠੀਕ ਆ, ਬਟ ਮੈਂ ਗਲਤੀ ਦੇ ਵਿੱਚ, ਭੁਲੇਖੇ ਦੇ ਵਿੱਚ ਜਾਂ ਕਾਹਲੀ ਜੋ ਵੀ ਲਿਖਣਾ, ਠੀਕ ਆ, ਤੇ ਮੈਥੋਂ ਗਲਤੀ ਨਾਲ ਮਤਲਬ ਐਂ ਲਿਖਣਾ, ਗਲਤੀ ਨਾਲ ਮੈਥੋਂ ਉਹ ਚੀਜ਼ ਭਰੀ ਗਈ ਜਦ ਕਿ ਮੈਂ ਚੀਜ਼ ਆਹ ਵਾਲੀ ਭਰਨੀ ਸੀਗੀ, ਤੇ ਮੇਰੇ ਸਰਟੀਫਿਕੇਟ ਉੱਪਰ ਇਹ ਚੀਜ਼ ਬਿਲਕੁਲ ਸਹੀ ਹੈ ਔਰ ਮੇਰੇ ਫਾਰਮ ਦੇ ਵਿੱਚ ਇਹ ਚੀਜ਼ ਮੈਥੋਂ ਗਲਤ ਭਰੀ ਗਈ, ਕਿਰਪਾ ਕਰਕੇ ਇਹਨੂੰ ਮਤਲਬ ਕਿ ਸਹੀ ਸਮਝਿਆ ਜਾਵੇ ਮੇਰੇ ਅਸਲ ਦੇ ਮੁਤਾਬਿਕ। ਹੁਣ ਕਈ ਜਣਿਆਂ ਨੇ ਸਵੈ ਘੋਸ਼ਣਾ ਪੱਤਰ ਬਣਵਾ ਲਿਆ ਬਟ ਵਿੱਚ ਮੈਂਸ਼ਨ ਨਹੀਂ ਕਰਵਾਇਆ ਗਾ। ਹੁਣ ਕਿਸੇ ਨੂੰ ਥੋੜੀ ਪਤਾ ਵੀ ਤੁਸੀਂ ਕਿਹੜੀ ਭਰਤੀ ਲਈ ਫਾਰਮ ਫਿਲ ਕੀਤਾ, ਠੀਕ ਆ, ਜਾਂ ਕਿਹੜੀ ਲਈ ਨਹੀਂ। ਤੁਸੀਂ ਐਫੀਡੇਵਿਟ ਦੇ ਵਿੱਚ ਮੈਂਸ਼ਨ ਕਰਵਾਉਣਾ, ਕਿਉਂਕਿ ਤੁਸੀਂ document scrutiny Punjab Police Constable 2024 ਦੀ ਕਰਵਾ ਰਹੇ ਹੋ, ਠੀਕ ਹੈ। ਇਸ ਕਰਕੇ ਬੇਨਤੀ ਹੈ ਕਿ ਤੁਸੀਂ ਉਹਦੇ ਵਿੱਚ ਸਾਰਾ ਮੈਂਸ਼ਨ ਕਰਵਾ ਕੇ ਤੇ ਉਹਦਾ ਸਹੀ ਫਾਰਮੈਟ ਵੀ ਮਤਲਬ ਕਿ ਨਾਲ ਦੱਸੋ ਵੀ ਇਹਦਾ ਸਹੀ ਆਹ ਸੀਗਾ, ਬਟ ਮੈਥੋਂ ਆਹ ਚੀਜ਼ ਗਲਤ ਭਰੀ ਗਈ ਆ, ਠੀਕ ਹੈ, ਕਿਰਪਾ ਕਰਕੇ ਮੇਰਾ ਜਿਹੜਾ ਮਤਲਬ ਕਿ ਮੇਰੇ ਅਸਲ ਦੇ ਮੁਤਾਬਕ ਇਸ ਨੂੰ ਸਹੀ ਕੀਤਾ ਜਾਵੇ। ਉਹ ਫਿਰ ਸਵੈ ਘੋਸ਼ਣਾ ਪੱਤਰ ਦੇ ਉੱਪਰ ਨੋਟਰੀ ਤੁਸੀਂ ਸਾਰੇ ਜਾਣਦੇ ਹੋਵੋਗੇ, ਠੀਕ ਆ, ਵਕੀਲ ਦੀ ਮੋਹਰ ਲੱਗਦੀ, ਵਕੀਲ ਦੇ ਸਾਈਨ ਹੁੰਦੇ, ਠੀਕ ਆ, ਉਹ ਕਰਵਾ ਲਿਓ ਉੱਪਰ, ਠੀਕ ਆ। ਕੋਰਟ ਦੇ ਵਿੱਚ ਮਤਲਬ ਹੋ ਜਾਣਗੇ। ਤੁਸੀਂ ਆਪਣੇ ਟਾਈਪਿਸਟ ਨੂੰ ਕਹਿ ਦਿਓ ਮੈਨੂੰ ਨੋਟਰੀ ਉਹ ਸਾਈਨ ਕਰਵਾ ਕੇ ਦੇ ਦਿਓ। ਕੋਈ 100 150 ਰੁਪਏ ਜਾਂ 200 ਰੁਪਏ ਹੱਦ ਤੁਹਾਡਾ ਖਰਚਾ ਆ ਜਾਊਗਾ, ਪਰ ਬਟ ਤੁਸੀਂ ਸੇਫ ਸਾਈਡ ਰਹੋਗੇ। ਇਹ ਨਾ ਹੋਵੇ ਕਿ ਤੁਸੀਂ ਗਲਤੀ ਵੀ ਕੀਤੀ ਆ, ਠੀਕ ਆ, ਬਟ ਤੁਸੀਂ ਉੱਥੇ ਜਾ ਕੇ ਮਤਲਬ ਤੁਹਾਨੂੰ ਕਹਿ ਦੇਣ ਵੀ ਆਹ ਤੁਹਾਡੀ ਮਿਸਟੇਕ ਆ, ਠੀਕ ਆ, ਵੀ ਤੁਸੀਂ ਐਫੀਡੇਵਿਟ ਲਿਆਓ ਜਾਂ ਫਿਰ ਅਸੀਂ ਤੁਹਾਨੂੰ ਬਾਹਰ ਕਰਦੇ ਆ। ਇਸ ਕਰਕੇ ਮਤਲਬ ਬਾਹਰ ਕਰਦੇ ਆ ਮਤਲਬ ਇਹ ਹੁੰਦਾ ਵੀ ਤੁਹਾਨੂੰ ਟਾਈਮ ਦੇ ਦਿੰਨੇ ਆ, ਇਹਨੂੰ ਸਹੀ ਕਰਵਾ ਲਿਓ, ਠੀਕ ਆ, ਤੁਹਾਨੂੰ ਹਫਤਾ 10 ਦਿਨ ਦਾ ਟਾਈਮ ਦੇ ਦੇਣਗੇ ਜਾਂ 1-2 ਦਿਨ ਦਾ ਟਾਈਮ ਦੇ ਦੇਣਗੇ। ਤਾਂ ਤੁਹਾਡੇ ਕੋਲੇ ਔਨ the spot ਜੇ ਸਵੈ ਘੋਸ਼ਣਾ ਪੱਤਰ ਹੋਇਆ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੋਊਗੀ। ਬਟ ਇਹ ਵੀ ਗੱਲ ਮੈਂ ਕਹਿਣੀ ਚਾਹੂੰਗਾ, ਹੋ ਸਕਦਾ ਤੁਹਾਡਾ ਵੈਸੇ ਹੀ ਨਾਰਮਲੀ ਸਰ ਜੇ, ਠੀਕ ਹੈ, ਤੁਸੀਂ ਕਹਿ ਦਿਓ ਵੀ ਆਹ ਸਾਡਾ ਓਰੀਜਨਲ ਆ ਜੀ, ਆਹ ਸਾਡਾ ਮਤਲਬ ਕਿ ਜਿਹੜਾ ਭਰਿਆ ਹੋਇਆ, ਤੇ ਪਲੀਜ਼ ਮਤਲਬ ਕਿ ਇਹਨੂੰ ਸਹੀ ਕਰ ਦਿਓ। ਹੁਣ ਕਈ ਮੇਰੇ ਵਰਗਾ ਅੱਕਿਆ ਸਤਿਆ ਹੁੰਦਾ ਹਨਾ, ਘਰੋਂ ਕੋਈ ਗੁੱਸਾ ਕਿਸੇ ਹੋਰ ਦਾ ਹੁੰਦਾ, ਗੁੱਸਾ ਕੱਢ ਕਿਤੇ ਹੋਰ ਤੇ ਦੇਵੇ, ਤਾਂ ਤੁਸੀਂ ਪਲੀਜ਼ ਰਿਕੁਐਸਟ ਆ ਤੁਹਾਡੇ ਅੱਗੇ, ਠੀਕ ਹੈ। ਬਾਕੀ ਮੰਨਣਾ ਜਾਂ ਨਾ ਮੰਨਣਾ ਤੁਹਾਡੇ ਤੇ, ਮੈਂ ਕੋਈ ਤੁਹਾਡੇ ਤੇ ਥੋਪ ਨਹੀਂ ਰਿਹਾ ਹੈਗਾ, ਬਟ ਮੈਂ ਜਿਹੜੇ ਕੁਛ ਕੁ ਜਿਵੇਂ ਹੈਗੇ ਆ, ਜਿਹਨਾਂ ਦੀ ਪ੍ਰੋਬਲਮ ਹੈਗੀ ਆ, ਕੋਈ ਸਮਝਣ ਵਾਲੇ ਹੈਗੇ ਆ, ਠੀਕ ਆ, ਮੈਂ ਸਾਰਿਆਂ ਨੂੰ ਤਾਂ ਸੈਟੀਸਫਾਈ ਨਹੀਂ ਕਰ ਸਕਦਾ। ਹੁਣ ਕਈ ਕਹਿਣਗੇ ਨਹੀਂ ਜੀ, ਇਹ ਤਾਂ ਕੋਈ ਲੋੜ ਨਹੀਂ ਗੀ, ਅਸੀਂ ਪਿਛਲੀ ਵਾਰ ਕਰਵਾਇਆ ਸੀਗਾ। ਹਰੇਕ ਭਰਤੀ ਦਾ ਆਪਣਾ ਆਪਣਾ ਅਲੱਗ ਸਿਸਟਮ ਹੁੰਦਾ, ਠੀਕ ਆ। ਇਹ ਨਾ ਹੋਵੇ ਕਿਤੇ ਤੁਸੀਂ 80 80 ਨੰਬਰ ਲਈ ਬੈਠੇ ਆ ਤੇ ਫਾਰਮ 'ਚ ਤੁਹਾਡੀ ਗਲਤੀ ਹੈ ਤੇ ਤੁਸੀਂ ਚੱਕ ਕੇ ਬਾਹਰ ਮਾਰੋ ਤੇ ਤੁਹਾਨੂੰ ਚੱਕ ਕੇ ਬਾਹਰ ਮਾਰਿਆ ਜਾਵੇ। ਇਸ ਕਰਕੇ ਠੀਕ ਹੈ, ਮੰਨਣਾ ਜਾਂ ਨਾ ਮੰਨਣਾ, ਫਿਰ ਉਹੀ ਗੱਲ ਕਹਿਣਾ ਮੈਂ, ਮੰਨਣਾ ਜਾਂ ਨਾ ਮੰਨਣਾ ਤੁਹਾਡੀ ਜ਼ਿੰਮੇਵਾਰੀ ਆ, ਠੀਕ ਆ, ਤੁਹਾਡੇ ਤੇ ਆ। ਮੇਰਾ ਕੰਮ ਸੀ ਸਮਝਾਉਣਾ, ਕਿਉਂਕਿ ਤੁਸੀਂ ਮੇਰੇ ਜੂਨੀਅਰਸ ਆ, ਮੇਰੇ ਛੋਟੇ ਭੈਣ ਭਰਾ ਸਾਰੇ, ਠੀਕ ਆ, ਮੇਰੇ ਆਪਣੇ ਆ, ਆਪਣੇ ਕਰਕੇ ਸਮਝਾ ਰਿਹਾ। ਜੇ ਕੋਈ ਇੱਦਾਂ ਹੁੰਦਾ, ਠੀਕ ਆ, ਮੈਂ ਜਿਨ੍ਹਾਂ ਦੇ ਫੋਨ ਕਾਲਸ ਆ ਰਹੇ ਮੈਂ ਸਾਰਿਆਂ ਨੂੰ ਸਮਝਾਤਾ, ਠੀਕ ਹੈ, ਬਟ ਮੈਂ ਕਈਆਂ ਨੇ ਨਹੀਂ ਵੀ ਕਾਲ ਕੀਤੀ, ਠੀਕ ਹੈ, ਮੈਸੇਜ ਮੈਥੋਂ ਰਿਪਲਾਈ ਨਹੀਂ ਵੀ ਹੁੰਦਾ ਕਈ ਵਾਰ, ਕਿਉਂਕਿ ਮੈਂ ਬਾਹਰ ਆਊਟਡੋਰ ਡਿਊਟੀ ਆ, ਠੀਕ ਆ, ਤੇ ਤਾਂ ਕਰਕੇ ਮੈਂ ਥੋੜ੍ਹਾ ਜਿਹਾ ਮਤਲਬ ਕਿ ਇਸ ਚੀਜ਼ ਨੂੰ ਮੈਂ ਦੱਸਿਆ ਵੀ ਚਲੋ ਵੀਡੀਓ ਬਣਾ ਕੇ ਤੁਹਾਨੂੰ ਪੋਸਟ ਕਰ ਦਿੰਦੇ ਵੀ ਤਾਂ ਕਿ ਸਾਰਿਆਂ ਦੀ ਸਮਝ ਵਿੱਚ ਆ ਜੇ। ਤੇ ਕਿਰਪਾ ਕਰਕੇ ਇਹ ਚੀਜ਼ ਤੁਸੀਂ ਡਾਕੂਮੈਂਟ ਜ਼ਰੂਰ ਬਣਵਾ ਲਿਓ ਤਾਂ ਕਿ ਤੁਹਾਨੂੰ ਮੌਕੇ ਤੇ ਖੱਜਲ ਖੁਆਰੀ ਨਾ ਹੋਵੇ ਤੇ ਤੁਸੀਂ ਸਾਰੇ ਹੀ ਭਰਤੀ ਹੋਵੋ, ਠੀਕ ਹੈ, ਕਿਉਂਕਿ ਤੁਸੀਂ ਇੰਨੀ ਮਿਹਨਤ ਕੀਤੀ ਆ, ਲਾਸਟ ਸਟੇਜ ਤੇ ਆ ਕੇ ਤੁਸੀਂ ਇਹ ਬਾਹਰ ਹੋ ਗਏ ਤਾਂ ਦੁੱਖ ਤਾਂ ਬਹੁਤ ਹੁੰਦਾ, ਠੀਕ ਆ, ਕਿਉਂਕਿ ਤੁਸੀਂ ਮੈਨੂੰ ਵੀ ਫੋਲੋ ਕਰਦੇ ਸੀ, ਮੇਰੀ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਤੁਹਾਨੂੰ ਸਾਰਿਆਂ ਨੂੰ ਗਾਈਡ ਕਰਾਂ ਮੈਂ, ਠੀਕ ਆ। ਤੇ ਤੁਸੀਂ ਮੈਨੂੰ ਬਾਅਦ ਵਿੱਚ ਇਹੀ ਕਹਿਣਾ ਸੀ ਸਰ ਤੁਸੀਂ ਗਾਈਡ ਕਰ ਦਿੰਦੇ, ਸਾਨੂੰ ਦੱਸ ਦਿੰਦੇ ਵੀ ਇਹਦਾ ਕੀ ਸੋਲੂਸ਼ਨ ਸੀਗਾ। ਸੋਲੂਸ਼ਨ ਤੁਹਾਨੂੰ ਦੱਸਤਾ ਮੈਂ, ਹੁਣ ਕਰਨਾ ਨਾ ਕਰਨਾ ਤੁਹਾਡੇ ਤੇ ਆ। ਤੇ ਬਾਕੀ ਸਾਰਿਆਂ ਨੂੰ ਮੇਰੇ ਵੱਲੋਂ ਆਲ ਦੀ ਬੈਸਟ ਆ ਤੁਹਾਨੂੰ ਸਾਰਿਆਂ ਨੂੰ ਕੱਲ੍ਹ ਨੂੰ, ਠੀਕ ਆ। ਤੇ ਜਿਨ੍ਹਾਂ ਜਿਨ੍ਹਾਂ ਦਾ ਕੱਲ੍ਹ ਨੂੰ ਡਾਕੂਮੈਂਟ ਸਕਰੂਟਨੀ ਵਧੀਆ ਹੋਊਗੀ, ਕਿਰਪਾ ਕਰਕੇ ਮੈਨੂੰ ਆਪਣਾ ਪਰਸਨਲੀ ਮੈਸੇਜ ਕਰ ਦਿਓ, ਠੀਕ ਆ, WhatsApp ਤੇ ਦੱਸ ਦਿਓ ਵੀ ਮਤਲਬ ਸਾਡਾ ਡਾਕੂਮੈਂਟ ਸਕਰੂਟਨੀ ਵਧੀਆ ਹੋ ਗਈ, ਮੈਨੂੰ ਵੀ ਖੁਸ਼ੀ ਹੋਊਗੀ, ਠੀਕ ਆ। ਜਿਨ੍ਹਾਂ ਦੀ ਪ੍ਰੋਬਲਮਸ ਵਿੱਚ ਪਾਈਆਂ ਗਈਆਂ ਨੇ ਉਹ ਵੀ ਮੈਨੂੰ ਜ਼ਰੂਰ ਦੱਸ ਦਿਓ ਵੀ ਸਾਡਾ ਉੱਥੇ ਡਾਕੂਮੈਂਟ ਸਕਰੂਟਨੀ ਵੇਲੇ ਸਾਨੂੰ ਕੋਈ ਪੁੱਛਿਆ ਜਾਂ ਨਹੀਂ ਪੁੱਛਿਆ, ਸਾਡਾ ਐਫੀਡੇਵਿਟ ਮੰਗਿਆ ਜਾਂ ਨਹੀਂ ਮੰਗਿਆ, ਠੀਕ ਆ। ਤੇ ਉਮੀਦ ਕਰਦਾ ਤੁਸੀਂ ਸਾਰੀ ਵੀਡੀਓ ਧਿਆਨ ਨਾਲ ਦੇਖੀ ਹੋਊਗੀ ਤੇ ਸਮਝ ਗਏ ਹੋਵੋਗੇ ਚੰਗੀ ਤਰ੍ਹਾਂ। ਜੇ ਫਿਰ ਵੀ ਕੋਈ ਡਾਊਟ ਹੈਗਾ ਤਾਂ ਮੈਨੂੰ ਕਮੈਂਟ ਬਾਕਸ ਵਿੱਚ ਪੁੱਛ ਲਿਓ, ਵੈਸੇ ਤਾਂ ਮੈਂ ਸਾਰਾ ਡਾਊਟ ਤੁਹਾਡਾ ਕਲੀਅਰ ਕਰ ਹੀ ਦਿੱਤਾ ਹੈਗਾ, ਠੀਕ ਆ। ਤੇ ਇਸੇ ਤਰ੍ਹਾਂ ਹੀ ਸਪੋਰਟ ਕਰਦੇ ਰਹੋ, ਪਿਆਰ ਕਰਦੇ ਰਹੋ ਵੀਡੀਓਜ਼ ਨੂੰ, ਠੀਕ ਆ। ਤੇ ਬਾਕੀ ਫਿਰ ਮਿਲਦੇ ਆ ਤੁਹਾਨੂੰ ਹੁਣ ਡਿਊਟੀਆਂ ਤੇ ਮਿਲਾਂਗੇ ਇਸ ਤੋਂ ਬਾਅਦ, ਜਿਨ੍ਹਾਂ ਦਾ ਸਾਰਿਆਂ ਦਾ ਡਾਕੂਮੈਂਟ ਸਾਰੇ ਕੰਪਲੀਟ ਹੋ ਗਏ ਤੇ ਫਾਈਨਲ ਲਿਸਟਾਂ ਆਉਣਗੀਆਂ, ਠੀਕ ਆ। ਤੇ ਸਾਰਿਆਂ ਨੂੰ ਮੇਰੇ ਵੱਲੋਂ ਬੈਸਟ ਆਫ ਲੱਕ ਆ ਤੇ ਜਿਉਂਦੇ ਵਸਦੇ ਰਹੋ, ਆਪਣੀ ਡਾਕੂਮੈਂਟ ਸਕਰੂਟਨੀ ਕਰਵਾਓ, ਠੀਕ ਆ। ਜਲਦੀ ਹੀ ਤੁਹਾਨੂੰ ਮਹਿਕਮੇ ਵਿੱਚ ਜੁਆਇਨਿੰਗ ਮਿਲੂਗੀ, ਠੀਕ ਆ। ਆਲ ਦੀ ਬੈਸਟ ਸਾਰਿਆਂ ਨੂੰ। ਮੈਂ ਵਾਰ-ਵਾਰ ਤੁਹਾਨੂੰ ਆਲ ਦੀ ਬੈਸਟ ਤਾਂ ਕਹਿ ਰਿਹਾ ਵੀ ਬੰਦੇ ਨੂੰ ਥੋੜ੍ਹੀ ਮੋਟੀਵੇਸ਼ਨ ਜ਼ਿਆਦਾ ਆ ਜਾਂਦੀ ਆ। ਤੇ ਚਲੋ ਫਿਰ ਠੀਕ ਆ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ ਕਿਸੇ ਹੋਰ ਟੌਪਿਕ ਤੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ।